ਖੜਾ ਨਾ ਹੁੰਦਾ ਫੜ ਕੇ ਪਾਉਂਦੀ ਬੈੱਡ ਦੇ ਉੱਤੇ ਰਾਣਾ ਨੀ ਵੁੱਡ ਕਰੁੰਡੇ ਦਾ।
ਚਿੱਟੀ ਦਾੜੀ ਵਾਲਾ ਬਾਬਾ ਥਾਪੀ ਮਾਰ ਕੇ ਚੜ ਗਿਆ ਸਟੇਜ ਤੇ, ਗੰਦੇ ਗੀਤ ਲਵਾ ਕੇ ਆਰਕੈਸਟਰਾ ਨਾਲ ਕਰਨ ਲੱਗਿਆ ਆਹ ਕੰਮ। ਦੋਸਤੋ, ਅਕਸਰ ਹੀ ਤੁਸੀਂ ਵਿਆਹਾਂ ਵਿੱਚ ਆਰਕੈਸਟਰਾ ਦੇ ਉੱਪਰੋਂ ਪੈਸੇ ਵਾਰਦੇ ਲੋਕ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਆਰਕੈਸਟਰਾ ਨਾਲ ਬਾਬੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਇੱਕ ਚਿੱਟੀ ਦਾੜੀ ਵਾਲਾ ਬਾਬਾ ਗੰਦੇ ਗੀਤ ਲਵਾ ਕੇ ਆਰਕੈਸਟਰਾ ਵਾਲੀ ਕੁੜੀ ਨਾਲ ਕਿਵੇਂ ਨੱਚ ਰਿਹਾ ਏ, ਜਿਸ ਨੂੰ ਦੇਖ ਕੇ ਲੋਕ ਇਸ ਬਾਬੇ ਬਾਰੇ ਕਹਿ ਰਹੇ ਨੇ ਕਿ ਹੁਣ ਤੇਰੀ ਉਮਰ ਗੰਦੇ ਗੀਤ ਲਾ ਕੇ ਆਹ ਕਰਤੂਤਾਂ ਕਰਨ ਦੀ ਨਹੀਂ, ਸਗੋਂ ਘਰ ਬੈਠ ਕੇ ਵਾਹਿਗੁਰੂ ਦਾ ਜਾਪ ਕਰਨ ਦੀ ਏ। ਅਤੇ ਕੋਈ ਕਹਿ ਰਿਹਾ ਹੈ, ਬਾਬਾ ਸ਼ਰਮ ਕਰ, ਜਦੋਂ ਕੋਈ ਤੇਰੇ ਪਰਿਵਾਰ ਦੀ ਧੀ ਭੈਣ ਇਹ ਵੀਡੀਓ ਦੇਖੇਗੀ ਤਾਂ ਉਹ ਤੇਰੇ ਬਾਰੇ ਕੀ ਕਹੇਗੀ। ਅਤੇ ਕੋਈ ਕਹਿ ਰਿਹਾ ਹੈ ਕਿ ਜੇ ਨੱਚਣਾ ਹੀ ਸੀ ਤਾਂ ਸਟੇਜ ਦੇ ਥੱਲੇ ਕੋਈ ਚੱਜ ਦਾ ਗੀਤ ਲਵਾ ਕੇ ਨੱਚ ਲੈਂਦਾ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਕੋਈ ਨਾ ਤਾਂ ਕਿਸੇ ਦੇ ਕਹੇ ਤੇ ਸੁਧਰਦਾ ਹੈ ਅਤੇ ਨਾ ਹੀ ਕਿਸੇ ਦੇ ਕਹੇ ਤੇ ਵਿਗੜਦਾ ਏ, ਜਦੋਂ ਤੱਕ ਕਿ ਉਸ ਦਾ ਆਪਦਾ ਮਨ ਨਾ ਮੰਨੇ। ਪਰ ਇਸ ਵੀਡੀਓ ਵਿੱਚ ਬਾਬਾ ਗਲਤ ਹੈ ਜਾਂ ਆਰਕੈਸਟਰਾ ਵਾਲੀ ਕੁੜੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।